ਇਹ ਜੀ ਸਾਡੀ ਸੋਲਰ ਮੋਟਰ ਲਵਾਈ ਸੀ, ਦੋ ਕੁ ਮਹੀਨੇ ਹੋ ਗਏ, ਦੋ ਲਾਈਆਂ ਸੀ, ਇੱਕ ਉਹ ਪਰਲੇ ਪਾਸੇ ਆ ਜੀ। ਰਾਤ ਕੋਈ ਨਸ਼ੇ ਪੱਤੇ ਵਾਲੇ, ਕੋਈ ਨਸ਼ੇੜੀ ਚੋਰ ਸਾਡੀਆਂ ਸਾਰੀਆਂ ਤਾਰਾਂ ਪੱਟ ਕੇ ਲੈ ਗਏ ਇੱਥੋਂ। ਪਰ ਜਿਹੜੀਆਂ ਤਾਰਾਂ ਇਹ ਸਾਰੀਆਂ ਪੰਜ ਸੱਤ ਸੌ ਦੀਆਂ ਵਿਕਣਗੀਆਂ। ਸਾਡੀ ਮੋਟਰ ਇਹਦੇ ਕਾਰਨ ਪੰਜ ਦਸ ਦਿਨ ਖੜੀ ਰਹੂਗੀ, ਝੋਨੇ ਨੂੰ ਪਾਣੀ ਲਾਉਣ ਵਾਲਾ। ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਤੇ ਪਹਿਲਾਂ ਵੀ ਕਈ ਮੋਟਰਾਂ ਦੀਆਂ ਚੋਰੀਆਂ ਚਾਰੀਆਂ ਹੋਈਆਂ ਨੇ। ਕੁਛ ਕੁ ਸਾਡੇ ਇੱਥੇ ਜਿਹੜੇ ਕਬਾੜੀਏ ਨੇ ਤਲਵੰਡੀ, ਸਾਰੇ ਨਹੀਂ, ਕੁਛ ਕੁ ਵੀ ਜਿਹੜੇ ਚੋਰੀ ਦਾ ਸਮਾਨ ਲੈਂਦੇ ਨੇ, ਜੇ ਉਹ ਸਮਾਨ ਹੀ ਨਾ ਲੈਣ ਤੇ ਇਹ ਨਸ਼ੇ ਪੱਤੇ ਵਾਲੇ ਤਾਰਾਂ ਨਾ ਵੱਢਣ। ਸਾਰੀਆਂ ਤਾਰਾਂ ਇਹ ਪੰਜ ਸੌ ਦੀਆਂ ਹੋਣਗੀਆਂ ਇੱਕ ਮੋਟਰ ਦੀਆਂ, ਦੋ ਦੀਆਂ ਲਾਈਆਂ ਗਈਆਂ ਨੇ। ਪਰ ਅਸੀਂ ਇਹ ਕਹਿੰਦੇ ਹਾਂ ਉਹਨਾਂ ਨੂੰ, ਨਸ਼ੇ ਪੱਤੇ ਵਾਲਿਆਂ ਨੂੰ, ਵੀ ਜ਼ਿਮੀਂਦਾਰਾਂ ਨੇ ਪਾਣੀ ਲਾਉਣਾ ਹੁੰਦਾ, ਚੱਲ ਸਾਡੀ ਮੋਟਰ ਦੀਆਂ ਪੱਟੀਆਂ ਅਸੀਂ ਲਵਾ ਲਾਂਗੇ, ਕੋਈ ਗੱਲ ਨਹੀਂ, ਪਰ ਸਾਰੇ ਜ਼ਿਮੀਂਦਾਰਾਂ ਨੇ ਪਾਣੀ ਲਾਉਣਾ ਹੁੰਦਾ, ਉਹਨਾਂ ਦੀ ਇੱਕ ਪੰਜ ਚਾਰ ਸੌ ਪਿੱਛੇ ਵੀ ਮੋਟਰ ਦਸ ਦਿਨ ਖੜੀ ਰਹੂ। ਹੁਣ ਇਹ
ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਿੰਨੇ ਕੁ ਦੀਆਂ ਤਾਰਾਂ ਤੁਸੀਂ ਲਵਾਓਗੇ ਨਵੀਆਂ?
ਅਸੀਂ ਤਾਂ ਤਾਰਾਂ ਲਵਾਵਾਂਗੇ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਦੀਆਂ ਹੋਣਗੀਆਂ, ਪਰ ਜਿਹੜੀਆਂ ਇਹ ਕਬਾੜ 'ਚ ਵਿਕਣਗੀਆਂ ਪੰਜ ਸੌ ਦੀਆਂ ਜਾਂ ਛੇ ਸੌ ਦੀਆਂ ਵਿਕਣਗੀਆਂ।
ਇੱਕ ਗੱਲ ਹੋਰ ਵੀ ਹੈ ਨਾ ਜੀ, ਕਬਾੜੀਏ ਫੜੇ ਵੀ ਕਈ ਵਾਰ ਗਏ ਤਲਵੰਡੀ ਸਾਬੋ ਦੇ, ਪਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਉਹਨਾਂ ਤੇ। ਫੇਰ ਇੱਕ ਜ਼ਮਾਨਤ ਲੈ ਕੇ ਦੂਜੇ ਦਿਨ ਫੇਰ ਬਾਹਰ ਆ ਜਾਂਦੇ ਆ, ਫੇਰ ਅਗਲੀ ਚੋਰੀ ਕਰ ਲੈਂਦੇ ਆ।
ਜੇ
ਚੱਲੀ ਜਾਂਦਾ ਸਰਕਲ ਆ, ਸਾਰੇ ਰਲੇ ਮਿਲੇ ਆ, ਕੋਈ ਇੱਥੇ ਦੁੱਧ ਧੋਤਾ ਨਹੀਂ।
ਜੇ ਕੁਛ ਕੁ ਜਿਹੜੇ ਕਬਾੜੀਏ ਨੇ ਉਹਨਾਂ ਤੇ ਵੀ ਨਾਲ ਮੁਕੱਦਮਾ ਦਰਜ ਹੋਵੇ, ਜਦੋਂ ਫੜੇ ਗਏ ਮੁਕੱਦਮਾ ਕਬਾੜੀਆਂ ਤੇ ਵੀ ਨਾਲ ਦਰਜ ਹੋਵੇ, ਅੰਦਰ ਜਾਣ, ਮਹੀਨੇ ਛੇ ਮਹੀਨੇ ਲੱਗਣ, ਫੇਰ ਤਾਂ ਪਤਾ ਲੱਗੇ ਚੋਰੀਆਂ ਬੰਦ ਹੋ ਜਾਣ।
ਉਹਨਾਂ ਦਾ ਕਬਾੜ ਚੁਕਾਇਆ ਜਾਵੇ ਨਾ।
ਰੀਜ਼ਨ ਇਹੀ ਹੈ ਨਾ।
ਪਿੰਡ ਨੂੰ ਵੀ ਚਾਹੀਦਾ ਵੀ ਰਲ ਕੇ ਇਹ ਜੇ ਕਬਾੜੀਆਂ ਦੇ ਖਿਲਾਫ ਆਵਾਜ਼ ਚੱਕਣ, ਉਹਨਾਂ ਦਾ ਕਬਾੜ ਬੰਦ ਕਰਾਉਣ ਇੱਥੋਂ।
ਅਸੀਂ ਤਾਂ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਜੇ ਸਾਨੂੰ ਜਿਹੜਾ ਵੀ ਚੋਰ ਮਿਲ ਗਿਆ, ਜਿਹੜੇ ਕਬਾੜੀਏ ਨੇ ਲੈਤੀਆਂ ਨੇ, ਇਸ ਤੇ ਪੂਰੀ ਉਹ ਤੇ ਬਣਦੀ ਕਾਰਵਾਈ ਕਰਵਾਵਾਂਗੇ, ਚਾਹੇ ਕੁਛ ਮਰਜ਼ੀ ਹੋ ਜੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ, ਮੈਂ ਉਹਨਾਂ ਨੂੰ ਚੋਰਾਂ ਨੂੰ ਵੀ ਅਪੀਲ ਕਰਦਾ, ਯਾਰ ਪੰਜ ਚਾਰ ਸੌ ਪਿੱਛੇ ਕਿਸੇ ਜ਼ਿਮੀਂਦਾਰ ਨੂੰ ਦਸ ਵੀਹ ਦਿਨ ਖਿਲਾਰ ਨਾ ਪਾਓ। ਵੀ ਬੇਨਤੀ ਹੈ ਮੇਰੀ ਤਾਂ ਉਹਨਾਂ ਨੂੰ ਵੀ ਪੰਜ ਚਾਰ ਸੌ ਸਾਤੋਂ ਹੀ ਲੈ ਲਓ ਤੁਸੀਂ। ਹੁਣ ਅਸੀਂ ਤਿੰਨ ਚਾਰ ਹਜ਼ਾਰ ਦੀਆਂ ਲਵਾਵਾਂਗੇ ਦੁਬਾਰੇ, ਪੰਜ ਛੇ ਦਿਨ ਸਾਡੀ ਮੋਟਰ ਖੜੀ ਰਹੂ ਪਾਣੀ ਲਾਉਣ ਕੰਨੇ, ਹੋਰ ਕੋਈ ਸਾਧਨ ਨਹੀਂ ਪਾਣੀ ਲਾਉਣ ਦਾ ਸਾਡੇ ਕੋਲ।
ਕਿੰਨੇ ਖੇਤਾਂ ਕਿੰਨੇ ਖੇਤਾਂ 'ਚ ਪੱਟ ਕੇ ਲੈ ਗਏ?
ਦੋ ਮੋਟਰਾਂ ਨੇ, ਇੱਕ ਆਹ ਨਾਲ ਹੀ ਹੈ।
ਪਹਿਲਾਂ ਵੀ ਹੋਈਆਂ ਚੋਰੀਆਂ?
ਪਹਿਲਾਂ ਨੱਤ ਵਗੈਰਾ ਬਹੁਤ ਚੋਰੀਆਂ ਹੋਈਆਂ ਨੇ, ਕੁਛ ਕੁ ਜਿਵੇਂ ਇੱਧਰ ਗਾਹਾਂ ਹੋ ਗਈਆਂ, ਤਾਰਾਂ ਹੀ ਪੱਟਦੇ ਨੇ ਕੱਲੀਆਂ। ਤਾਰਾਂ ਲੈਂਦੇ ਇਹ ਕਬਾੜੀਏ ਆ, ਲੈਂਦੇ ਪੰਜ ਚਾਰ ਸੌ ਦੀਆਂ, ਵੇਚ ਦਿੰਦੇ ਹਜ਼ਾਰ ਦੋ ਪੰਦਰਾਂ ਸੌ ਦੀਆਂ, ਬਸ ਇੰਨੇ ਕੁ ਮਾਰਜਨ ਪਿੱਛੇ ਕਿਸਾਨ ਨੂੰ ਪੰਦਰਾਂ ਦਿਨ ਡਿਸਟਰਬ ਹੋਣਾ ਪੈਂਦਾ, ਤੰਗ ਪਰੇਸ਼ਾਨ ਹੋਣਾ ਪੈਂਦਾ। ਹੁਣ ਸਾਡੀ ਮੋਟਰ ਦਸ ਦਿਨ ਖੜੀ ਰਹੂ, ਪਾਣੀ ਝੋਨੇ ਨੂੰ ਅੱਜ ਲਾਉਣ ਵਾਲਾ ਸੀ ਬਈ, ਹੋਰ ਸਾਡੇ ਕੋਲੇ ਪਾਣੀ ਦਾ ਕੋਈ ਸਾਧਨ ਨਹੀਂ। ਹੁਣ ਕਿਸੇ ਦੀ ਮੰਗ ਮੁੰਗ ਕੇ ਸੌ ਹੀਲਾ ਵਸੀਲਾ ਕਰਾਂਗੇ, ਕਾਹਲੀ ਨਾਲ ਲਵਾਵਾਂਗੇ, ਫਿਰ ਵੀ ਤਿੰਨ ਚਾਰ ਦਿਨ ਸਾਡੇ ਫੁੱਟ ਜਾਣਗੇ। ਪਰ ਮੇਰੀ ਬੇਨਤੀ ਹੈ ਯਾਰ ਚੋਰਾਂ ਨੂੰ ਵੀ ਇਹ ਜਿਹੀਆਂ ਗੱਲਾਂ ਨਾ ਕਰਿਆ ਕਰੋ, ਪੰਜ ਚਾਰ ਸੌ ਪਿੱਛੇ ਉਹੀ ਜ਼ਿਮੀਂਦਾਰ ਤੋਂ ਮੰਗ ਲਿਆ ਕਰੋ, ਉਹੀ ਦੇ ਦਿਆ ਕਰਨਗੇ ਉਹ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ।
ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।